ਕਰ ਰਿਹਾ?
ਮੈਂ ਜੀ ਚਾਲੀ ਕਿੱਲੇ ਦੀ ਖੇਤੀ ਕਰ ਰਿਹਾ ਤੇ ਪਿਛਲੀ ਵਾਰ ਤਾਂ ਪੂਸਾ ਚੁਤਾਲੀ ਲਾਈ ਸੀ ਸਾਰੀ। ਇਸ ਵਾਰ ਪੂਸਾ ਚੁਤਾਲੀ ਦੀ ਪਨੀਰੀ ਅਸੀਂ ਰੱਖੀ ਨਹੀਂ ਸੀ, ਕਿਉਂਕਿ ਪਹਿਲਾਂ ਸਰਕਾਰ ਵੱਲੋਂ ਆਇਆ ਸੀ ਵੀ ਤਰੀਕ ਲੇਟ ਕਰਾਂਗੇ ਸੀ, ਤੇ ਜਦੋਂ ਬਾਅਦ ਚ ਫਿਰ ਇਹਨਾਂ ਨੇ ਕਹਿਤਾ ਵੀ ਅਸੀਂ ਪੰਦਰਾਂ ਤਰੀਕ ਨੂੰ ਲਾਈਟ ਛੱਡ ਰਹੇ ਹਾਂਗੇ, ਫਿਰ ਤਕਰੀਬਨ ਸਾਰੇ ਵੀ ਜਿੰਨੇ ਵੀ ਕਿਸਾਨ ਸੀ ਆਪਣੇ ਪਿੰਡ ਦੇ, ਕਿਸੇ ਕੋਲ ਹੈ ਨਹੀਂ ਸੀ ਪਨੀਰੀ, ਫਿਰ ਕਿਸੇ ਨੇ ਕਿਤੋਂ ਲਈ, ਕਿਸੇ ਨੇ ਕਿਤੋਂ ਲਈ, ਫਿਰ ਪੂਸਾ ਦਾ ਬੀਜ ਥੋੜ੍ਹਾ ਥੋੜ੍ਹਾ ਲੈ ਲਿਆ। ਇਸ ਲਈ ਹੁਣ ਅਸੀਂ ਕੀ ਕਰ ਰਹੇ ਹਾਂ, ਮਤਲਬ ਅੱਧੀ ਕੁ ਤਾਂ ਪੂਸਾ ਲਾ ਰਹੇ ਹਾਂ ਤੇ ਅੱਧੀ ਕੁ ਜਿਵੇਂ ਇੱਕ ਸੌ ਛੱਬੀ ਆ ਗਈ ਤੇ ਜਾਂ ਬਾਂਸਪਤੀ ਉਹ ਲਾਵਾਂਗੇ।
ਮੈਂ ਕਿ ਰਕਬਾ ਘਟਾ ਲਿਆ ਪੂਸਾ?
ਰਕਬਾ ਘਟਾ ਲਿਆ ਜੀ, ਹਾਂ, ਜਿਵੇਂ ਵੀਹ ਵੀਹ ਕਿੱਲੇ ਪੂਸਾ ਦੇ ਹੋ ਗਏ, ਵੀਹ ਕਿੱਲੇ ਦੂਜੀ ਦੇ ਹੋ ਗਏ, ਬਾਂਸਪਤੀ ਤੇ।
ਤੁਹਾਨੂੰ ਲੱਗਦਾ ਕਿ ਜੇ ਪਾਣੀ ਬਚਾਉਣਾ ਜਾਂ ਕੁਛ ਹੋਰ ਬਚਾਉਣਾ ਦੂਜੀਆਂ ਫਸਲਾਂ ਬਾਰੇ ਜਾਂ ਵਧੀਆ ਨੇ ਜਾਂ ਕਿਵੇਂ, ਜਾਂ ਤੁਹਾਨੂੰ ਕੀ ਡਰ ਸੀ ਪਹਿਲਾਂ ਕਿਉਂ ਨਹੀਂ ਲਾਉਂਦੇ ਤੇ?
ਐਤਕੀ ਵੀਰ ਜੀ ਅਸਲ 'ਚ ਸਾਰੇ ਕਿਸਾਨ ਤਿਆਰ ਸੀ ਵੀ ਅਸੀਂ ਬਾਂਸਪਤੀ ਜਾਂ ਇੱਕ ਸੌ ਛੱਬੀ ਲਾਵਾਂਗੇ, ਜੋ ਕਿ ਘੱਟ ਦਿਨ ਦੇ ਵਿੱਚ ਪੱਕਦੀ ਹੈ। ਜਦੋਂ ਸਰਕਾਰ ਨੇ ਤਰੀਕ ਦੇਤੀ ਪੰਦਰਾਂ, ਫੇਰ ਲੋਕਾਂ ਨੂੰ ਫੇਰ ਹੋ ਗਿਆ ਵੀ ਚਲੋ ਐਤਕੀ ਇਹਦਾ ਥੋੜ੍ਹਾ ਜਿਹਾ ਝਾੜ ਵੱਧ ਹੁੰਦਾ, ਵੀ ਚਲੋ ਪੂਸਾ ਫੇਰ ਲਾ ਲਓ। ਵੈਸੇ ਐਤਕੀ ਲੋਕਾਂ ਦਾ ਹੈ ਨਹੀਂ ਸੀ ਮੂਡ ਇਹ 'ਤੇ, ਪਰ ਫੇਰ ਵੀ ਸਰਕਾਰ ਨੇ ਮੂਡ ਬਣਾਇਆ, ਇਹ ਨਹੀਂ ਹੈ ਨਹੀਂ ਸੀ।
धान लगाने के लिए आए हैं।
जी, मेरा गब्बर नाम है। मैं पंद्रह साल से जीरी लगा रहा हूँ।
हम्म।
तो इस बार मौसम अच्छा दिख रहा है और इससे पहले कि दो चार दिन पहले बहुत धूप था और काम कम हो रहा था। इस बार ज़मींदार नए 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 फसल लगाते हैं सर।
अब देख एक चीज़ और देखने को मिली है कि पिछली बार तो एक ही किस्म की धान लगती थी, जैसे कि पूसा चौवालीस लगती थी वो आप।
जी हाँ, हम लोग को कम टाइम में काम ख़त्म हो जाता था। इस बार क्या होगा कि लंबा टाइम इसलिए लगेगा कि ਨਵੇਂ ਨਵੇਂ जीरी ज़मींदारों ने उगा लिए। कभी आज से दस दिन और लेट है और कोई बीस दिन लेट है। इस प्रकार से काम चलेंगे जी, हमारा काम लंबा चल जाएगा।
अभी आप जिस खेत में या किसी सरदार के पास आते हो, काम करते हो, तो जिसके पास मतलब कह सकते हैं कि दो सौ बीघा ज़मीन या सौ बीघा था, वो अब दूसरी धान को कम कर रहा है।
जी। हाँ, दूसरी वो जो उषा था ना, उषा उसको कम कर रहा है और जो नमी जीरी को तो नाम नहीं जान रहा हूँ सर, लेकिन उसका ज़्यादा उपजाऊ कर रहा है सर।
हम्म, आपको लग रहा है कि जैसे कि पंजाब सरकार ने जो ऐलान किया है कि दूसरी धान लगाए, पूसा ना लगाए, इसी के लिए लोग जा रहे हैं, किसान जा रहे हैं दूसरी ओर?
सर, ये बात को तो हमको जानकारी नहीं है, लेकिन कि उस पर ही ज़्यादा दौड़ रहे हैं।
अच्छा, फिर पहले आपका सीज़न कितना समय चलता था और आज आप इसकी ब- पहली इस बार कितना लंबा चलने की उम्मीद है?
इस बार तो लगभग डेढ़ महीना से भी टप सकता है। पहले हम बीस पच्चीस दिन में काम ख़त्म कर देते थे, हमारा पैसा भी कुछ अच्छा बन जाता था। इस बार लंबा चलेगा, हमको रुकना पड़ता है, फिर उसके लिए हमको वेट करना पड़ता है।
काम ज़्यादा मिलेगा या कम?
ज़्यादा मिलेगा सर काम।
ਮੇਰਾ ਨਾਮ ਅਮਰੀਕ ਸਿੰਘ ਹੈ ਜੀ ਅਤੇ ਮੈਂ ਛੱਬੀ ਕੁ ਏਕੜ ਦੀ ਖੇਤੀ ਕਰਦਾ ਅਤੇ ਪੂਸਾ ਦਾ ਇਸ ਵਾਰ ਮੈਂ ਪਿਛਲੀ ਵਾਰੀ ਲਾਇਆ ਸੀ ਮੈਂ ਦਸ ਬਾਰਾਂ ਕਿੱਲੇ ਅਤੇ ਐਤਕੀ ਮੈਂ ਲਾਏ ਨੇ ਸੱਤ ਕਿੱਲੇ ਅਤੇ ਜਾਂ ਲਗਭਗ ਛੇ ਸੱਤ ਕਿੱਲੇ ਮੈਂ ਪੂਸਾ ਦਾ ਘਟਾ ਚੁੱਕਿਆ ਅਤੇ ਬਾਕੀ ਦਾ ਹੁਣ ਹੌਲੀ ਹੌਲੀ ਇੱਕ ਸੌ ਇਕੱਤੀ ਬਾਸਮਤੀ ਅਤੇ ਛੱਬੀ ਜਿਵੇਂ ਜਿਵੇਂ ਟਾਈਮ ਆਊ ਲਾਵਾਂਗੇ।
ਤੇ ਹੁਣ ਲ- ਅ, ਲਵਾਈ ਕਦੋਂ ਤੱਕ ਚੱਲੇਗੀ? ਕਿਉਂਕਿ ਪਹਿਲਾਂ ਤਾਂ ਦਸ ਜੂਨ ਤੋਂ ਸ਼ੁਰੂ ਹੋ ਜਾਂਦੀ ਸੀ।
ਹੁਣ ਇਹ ਲਵਾਈ ਚੱਲ ਰਹੀ ਹੈ ਜਿਹੜੀ ਛ ਛੱਬੀ ਦੀ ਹੈ, ਛੱਬੀ ਦਾ ਅਗਾਂਹ ਦਸ ਪੰਦਰਾਂ ਜੁਲਾਈ ਤੱਕ ਚੱਲੀ ਜਾਊਗੀ, ਪੰਦਰਾਂ ਵੀਹ ਤੱਕ ਵੀ ਚੱਲੀ ਜਾਂਦੀ ਹੈ।
ਹੂੰ। ਲੱਗਦਾ ਕੋਈ ਝਾੜ ਦੇ ਉੱਪਰ ਫਰਕ ਤਾਂ ਨਹੀਂ ਪੈਂਦਾ ਇਸ ਦੇ ਨਾਲ ਕਿਸਾਨ?
ਨਹੀਂ, ਮੈਂ ਪਿਛਲੇ ਚਾਰ ਪੰਜ ਸਾਲ ਤੋਂ ਛੱਬੀ ਲਾਉਂਦਾ ਆ ਰਿਹਾ ਜੀ, ਕੋਈ ਬਹੁਤਾ ਫਰਕ ਨਹੀਂ ਪਿਆ, ਥੋੜ੍ਹਾ ਬਹੁਤ ਘਟਦਾ ਛੱਬੀ ਦਾ ਝਾੜ ਪੂਸਾ ਨਾਲੋਂ, ਪਰ ਇੰਨਾ ਜ਼ਿਆਦਾ ਨਹੀਂ ਘਟਦਾ ਹੈਗਾ। ਉਹ ਹੀ ਆਪਣਾ ਖਰਚਾ ਬਚ ਰਹਿੰਦਾ, ਸਪਰੇਆਂ ਦਾ ਖਰਚਾ ਬਹੁਤ ਬਚ ਜਾਂਦਾ। ਇੱਕ ਸਪਰੇਅ ਹੁੰਦੀ ਹੈ ਉਹਦੇ ਉੱਪਰ, ਪੂਸਾ ਤਿੰਨ ਚਾਰ ਸਪਰੇਆਂ ਲੈ ਜਾਂਦੀ ਹੈਗੀ, ਲੇਕਿਨ ਉਹਦੇ ਇੱਕ ਇੱਕ ਸਪਰੇਅ ਦੀ।
ਅੱਛਾ, ਪਾਣੀ ਦੀ ਬਚਤ ਕਿੰਨੀ ਕੁ ਹੁੰਦੀ ਹੈ ਤੁਹਾਡੇ ਹਿਸਾਬ 'ਚ?
ਪਾਣੀ ਦੀ ਬੱਚਤ ਲਾ ਲਓ ਵੀ ਇੱਕ ਮਹੀਨਾ ਪਹਿਲਾਂ ਪਾਣੀ ਨਿਕਲਦਾ ਹੈਗਾ ਪੂਸਾ ਵਾਸਤੇ ਆਪਣਾ, ਅਤੇ ਉਹ ਇੱਕ ਮਹੀਨਾ ਪਾਣੀ ਇਹਦੇ ਨਾਲੋਂ ਘੱਟ ਪਹਿਲਾਂ ਲੇਟ ਲੈਂਦੀ ਹੈਗੀ ਅਤੇ ਪੰਦਰਾਂ ਵੀਹ ਦਿਨ ਪਹਿਲਾਂ ਊਂ ਆ ਜਾਂਦੀ ਹੈਗੀ।
ਇਹ ਸਰ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਜਦੋਂ ਦਾ ਪੂਸਾ ਚੁਤਾਲੀ ਦਾ ਮਤਲਬ ਜਾਂ ਲੰਮੀਆਂ ਕਿਸਮਾਂ ਨੇ ਜਿਹੜੀਆਂ ਪੱਕਣ ਵਾਲੀਆਂ, ਉਹਨਾਂ ਨੂੰ ਬੈਨ ਕੀਤਾ ਗਿਆ ਹੈਗਾ, ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਰੁਝਾਨ ਹੈਗਾ ਦੂਜੀਆਂ ਵੈਰਾਈਟੀਆਂ ਵੱਲ ਵੱਧ ਰਿਹਾ ਹੈਗਾ। ਠੀਕ ਹੈ, ਉਹਦੇ ਚੋਂ ਨਿਕਲ ਕੇ ਸਾਹਮਣੇ ਆਇਆ ਵੀ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਛੱਬੀ ਜਿਹੜੀਆਂ ਆਮ ਪਰਮਲ ਕਿਸਮਾਂ ਨੇ, ਉਹਨਾਂ ਦਾ ਜਿਹੜਾ ਰਕਬਾ ਹੈਗਾ ਕਾਫੀ ਹੱਦ ਤੱਕ ਵਧੇਗਾ। ਅਨੁਮਾਨਿਤ ਹੈ ਵੀ ਪੱਚੀ ਤੀਹ ਪਰਸੈਂਟ ਦੇ ਲਗਭਗ ਜਿਹੜਾ ਰਕਬਾ ਹੈਗਾ ਉਹਨਾਂ ਫਸਲਾਂ ਥੱਲੇ ਆਏਗਾ, ਮਤਲਬ ਪਰਮਲ ਵੈਰਾਈਟੀ ਥੱਲੇ ਆਏਗਾ। ਔਰ ਨਾਲ ਹੀ ਇੱਕ ਟ੍ਰੈਂਡ ਇਹ ਵੀ ਹੈ ਵੀ ਉਸ ਤੋਂ ਉਲਟ ਜਿਹੜਾ ਬਾਸਮਤੀ ਥੱਲੇ ਵੀ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਸੰਗਰੂਰ ਦੇ ਵਿੱਚ ਜਿਹੜਾ ਰਕਬਾ ਹੈਗਾ ਪਿਛਲੇ ਸਾਲ ਦੇ ਮੁਕਾਬਲੇ ਵਧਣ ਦੀ ਸੰਭਾਵਨਾ ਹੈਗੀ।
ਸਰ, ਪੂਸਾ ਦਾ ਲੇਕਿਨ ਪਿਛਲੇ ਸਾਲ ਵੀ ਘਟਿਆ ਸੀ, ਇਸ ਵਾਰ ਮਤਲਬ ਟੋਟਲ ਪੂਸਾ ਕਿੰਨੇ ਪਰਸੈਂਟ ਲੱਗਣ ਦੀ ਤੁਹਾਨੂੰ ਉਮੀਦ ਹੈਗੀ ਹੈ ਤੁਸੀਂ?
ਪੂਸਾ ਜੇਕਰ ਦੇਖਿਆ ਜਾਵੇ, ਜੇਕਰ ਦੋ ਦੋ ਲੱਖ ਅਠੱਤੀ ਹਜ਼ਾਰ ਹੈਕਟੇਅਰ ਦੇ ਵਿੱਚੋਂ ਅਸੀਂ ਦੇਖਦੇ ਹਾਂ ਤਾਂ ਸਾਡੇ ਕੋਲ ਪਿਛਲੇ ਸਾਲ ਪੰਜਾਹ ਪਰਸੈਂਟ ਦੇ ਲਗਭਗ ਜਾਂ ਸੱਠ, ਪਚਵੰਜਾ ਤੋਂ ਸੱਠ ਦੇ ਵਿੱਚ ਰਕਬਾ ਰਹਿੰਦਾ ਸੀਗਾ ਪੂਸਾ ਚੁਤਾਲੀ ਦਾ। ਇਸ ਵਾਰ ਹੈਗਾ ਜਿਹੜਾ, ਕਿਉਂਕਿ ਦੇਖੋ ਸੇਲ ਤਾਂ ਜਿਹੜੇ ਪ੍ਰਾਈਵੇਟ ਡੀਲਰ ਜਾਂ ਕਿਸੇ ਵੀ ਏਜੰਸੀ ਨੇ ਪੂਸਾ ਚੁਤਾਲੀ ਦਾ ਵੀ ਤਾਂ ਸੇਲ ਨਹੀਂ ਕੀਤਾ। ਹਾਂ, ਉਹ ਕਿਸਾਨਾਂ ਨੇ ਥੋੜ੍ਹਾ ਬਹੁਤ ਜਿਨ੍ਹਾਂ ਕੋਲ ਆਪਣਾ ਵੀ ਪਿਆ ਉਹਨਾਂ ਨੇ ਹੀ ਲਗਾਇਆ ਹੈਗਾ। ਜਾਣੀ ਅਨੁਮਾਨਿਤ ਜੇ ਪੰਜਾਹ ਜਾਂ ਸੱਠ ਪਰਸੈਂਟ ਪਿਛਲੇ ਸਾਲ ਰਹਿੰਦਾ ਸੀਗਾ, ਇਸ ਵਾਰ ਜਿਹੜਾ ਏਰੀਆ ਹੈਗਾ ਪੱਚੀ ਜਾਂ ਤੀਹ ਪਰਸੈਂਟ ਰਹਿਣ ਦੀ ਸੰਭਾਵਨਾ ਹੈਗੀ।
ਸਰ, ਇਹਦੇ ਨਾਲ ਜਿਹੜੇ ਦੂਸਰੇ ਬੀਜ ਨੇ, ਜਿਵੇਂ ਤੁਸੀਂ ਕਹਿੰਦੇ ਛੱਬੀ ਹੈ, ਸਤਾਈ, ਇਕੱਤੀ ਹੈ, ਦੂਸਰੀਆਂ ਬਾਸਮਤੀ ਨੇ, ਇਹਨਾਂ ਦੀ ਲਗਾਈ ਦਾ ਸਮਾਂ ਤਾਂ ਅੱਗੇ ਹੋਏਗਾ ਤਾਂ ਪਾਣੀ ਦਾ ਕਿੰਨਾ ਕੁ ਬਚਤ?
ਹਾਂਜੀ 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 ਬਿਲਕੁਲ ਬਿਲਕੁਲ ਪਾਣੀ ਦੀ ਬਿਲਕੁਲ ਬਚਤ ਹੈ ਜੀ। ਜਿਵੇਂ ਕਿ ਤੁਹਾਨੂੰ ਦੱਸ ਹੀ ਦਈਏ ਕਿ ਨੈਕਸਟ ਵੀਕ ਹੈ ਕਿ ਜਿਹੜੀ ਬਾਰਿਸ਼ ਦੀ ਵੀ ਪ੍ਰੈਡਿਕਸ਼ਨ ਹੈ। ਕੁਦਰਤੀ ਗੱਲ ਹੈ ਕਿ ਜਿਹੜੀਆਂ ਵੈਰਾਈਟੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀ ਨੇ ਆਪਾਂ ਉਹ ਬੀਜਾਂਗੇ ਤਾਂ ਕੁਛ ਸਾਡਾ ਜਿਹੜਾ ਅੰਡਰਗਰਾਊਂਡ ਵਾਟਰ ਹੈਗਾ ਉਹਦਾ ਵੀ ਜਿਹੜਾ ਲੈਵਲ ਆ ਸਥਿਰ ਰਹੂਗਾ ਔਰ ਜ਼ਿਆਦਾ ਅਸੀਂ ਜਿਹੜਾ ਬਾਰਿਸ਼ ਦਾ ਪਾਣੀ ਆ ਉਹਨੂੰ ਯੂਟੀਲਾਈਜ਼ ਕਰਕੇ ਜਿਹੜੀ ਆਪਣੀ ਫਸਲ ਹੈਗੀ ਉਹ ਪਕਾ ਸਕਦੇ ਹਾਂ।